ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗੇ ਸਾਖੀ 14ਵੀਂ ਚੱਲੀ ਸ੍ਰੀ ਗੁਰੂ ਕਲਗੀਧਰ ਦੀਨदयाल ਨੈਣਾ ਦੇਵੀ ਬੜੇ ਆਨੰਦ ਮੇ ਬੈਠ ਰਹੇ ਥੇ ਪਹਾੜਕੀਆਂ ਸੰਗਤਾਂ ਅਤੇ ਦੁਆਰੇ ਕੇ ਪ੍ਰੇਮੀ ਨੇਮੀ ਸਿੱਖਾਂ ਸੰਗਤ ਭਗਤ ਆਦਿ ਸਮੂਹ ਸੰਗਤਾਂ ਬਹੁਤ ਹੀ ਆਣ ਇਕੱਤਰ ਹੋਈਆਂ ਇੱਕ ਸਿੱਖ ਨੇ ਹੱਥ ਜੋੜ ਅਰਦਾਸ ਕਰੀ ਜੀ ਮਹਾਰਾਜ ਅਸੀਂ ਗ੍ਰਹਿਸਤੀ ਲੋਕ ਹਾਂ ਫਸੇ ਹੋਏ ਚਿੱਕੜ ਆਦਿ ਮੇ ਜ਼ਮੀਨ ਖੇਤ ਬਾਲ ਬੱਚੇ ਰੋਗ ਸੋਗ ਅਨੇਕ ਤਰ੍ਹਾਂ ਸੇ ਘਰੋ ਕੀ ਚਿੰਤਾ ਮੇ ਸਾਡੀ ਜੀਵਨ ਨਸ਼ਟ ਹੋ ਰਿਹਾ ਹੈ ਤੂੰ ਸੱਚਾ ਗੁਰੂ ਮਿਲਿਆ ਹੈ ਦਇਆ ਕਰਕੇ ਜਗਤ ਦੀ ਅਗ ਥੀ ਰੱਖ ਲੈ ਔਰ ਜੋ ਕਹੇ ਅਸੀਂ ਕਰੀਏ ਗਰੀਬ ਸਿੱਖ ਦੀ ਬੇਨਤੀ ਸੁਣ ਕਰ ਗੁਰੂ ਜੀ ਦਿਆਲ ਹੋਏ ਕੇ ਬਚਨ ਕੀਆ ਦੋਹਰਾ ਸੁਣੋ ਖਾਲਸਾ ਪੰਥ ਜੀ ਤਹਿ ਚਿੰਤਾ ਨਾ ਹੈ ਕੋਈ मन बच करम कर हृदय में भगत गुरु के होए जो तुमरे हित करम है कहो सुनो चित लाए अगला करम सो परम जग दिल ते दियो हटाए हे सिक्खो वाह गुरु का आसरा करो जिस वेले तोहाडे घर लड़का पैदा होवे अब्बल तो दाई हिंदुनी होवे क्यों जो मलेश दा तुरक दा मथे लगना धर्म नहीं उस्नु मां दा दूध तदे देवना ਪਹਿਲੇ ਗ੍ਰੰਥੀ ਪਾਸੋਂ ਭੋਗ ਦੀ ਆਵਾਜ਼ ਲੈ ਕੇ ਅਰਦਾਸ ਕਰਾ ਕੇ ਫਤਹਿ ਬੁਲਾ ਕੇ ਸ੍ਰੀ ਵਾਹਿਗੁਰੂ ਦਾ ਸੰਸਕਾਰ ਪਾ ਕੇ ਮੰਜੀ ਸਾਹਿਬ ਦੇ ਪਾਵੇ ਨੂੰ ਧੋ ਕੇ ਮੁਖ ਮੈਂ ਅੰਮ੍ਰਿਤ ਪਾਓ ਸਿੰਘ ਧਰਮ ਕੋ ਪ੍ਰਗਟ ਕਰਨਾ ਔਰ 1 ਰੁਪਿਆ ਅਰਦਾਸ ਪੁੱਤਰ ਦੀ ਆਰਤੀ ਦੀ 5 ਪੈਸੇ ਰੱਖਣੇ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਕਰਨੀ ਗੁਰਦੁਆਰਾ अथवा ਧਰਮਸ਼ਾਲਾ ਵਿਕੇ ਭੇਜਣੀ ਚਾਹੀਏ ਇਥਾ ਯੋਗ ਇੱਕ ਗੜਬ ਗੜਵਾ ਪਾਣੀ ਦਾ ਰੱਖ ਗਏ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰ ਥੋੜਾ ਸਾ ਗ੍ਰਹਿ ਵਿਖੇ ਛਿੰਕਣਾ ਵਾਹਿਗੁਰੂ ਵਾਹਿਗੁਰੂ ਕਹਿਕਰ ਰੱਸੀਆਂ ਮੇ ਰੁਪਏ ਪਰੋਏ ਦਰਵਾਜੇ ਦੇ ਅੱਗੇ ਬੰਨਣੇ 13 ਦਿਨ ਵਿੱਚ ਉਹ ਜਲ ਥੋੜਾ ਥੋੜਾ ਕਰਕੇ ਸਿੱਖਣੀ ਨੂੰ ਦੇਣਾ ਪੀਣਾ 13 ਦਿਨ ਪਿੱਛੋਂ ਇੱਕ ਗਾਗਰ ਪਾਣੀ ਦੀ ਗਰਮ ਕਰ ਰੱਖੇ ਸ੍ਰੀ ਜਪਜੀ ਸਾਹਿਬ ਸ਼੍ਰੀ 라ਮਾ ਜੀ ਅਨੰਦ ਸਾਹਿਬ ਜੀ ਦਾ ਪਾਠ ਕਰ ਸਿੱਖਣੀ ਬਾਲਕ ਕੋ ਇਸ਼ਨਾਨ ਕਰਾ ਪੰਜ ਰਤਨੀ ਦਾ ਅੰਮ੍ਰਿਤ ਬਣਾਵਾਏ ਗੁਰੂ ਜਾਪ ਕਰ ਸਭ ਕੋ ਦੇਣਾ ਪੀ ਕਰ ਪਵਿੱਤਰ ਹੋਣਾ 40 ਦਿਨ ਪਿੱਛੋਂ ਸੂਤਕ ਕੱਢਣਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਚਾਕਰ ਚੋਲਾ ਪਾਉਣਾ ਨਾਮ ਰਖਾਣਾ ਯਥਾ ਯੋਗ ਪੇਟਾ ਪ੍ਰਸਾਦ ਲੈ ਜਾਣਾ 5 ਬਰਸ ਦਾ ਬੇਟਾ ਬੇਟੀ ਹੋਵੇ ਤਾਂ ਵਿਦਿਆ ਪੜਾਉਣੀ ਔਰ 9 ਬਰਸ ਕੇ ਪਿੱਛੇ ਅੰਮ੍ਰਿਤ ਛਕਾਉਣਾ ਔਰ ਆਪਣੇ ਇਸ਼ਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਉਣਾ ਫਿਰ ਹੋਰ ਵਿਦਿਆ ਵਿਹਾਰੀ ਸਿੱਖ ਲਾਉਣੀਆਂ ਫਿਰ ਕੁੜਮਾਈ ਹੋਣੇ ਵਕਤ ਆਨੰਦ ਪੜ ਅਰਦਾਸ ਕਰਵਾ ਭਜਨ ਮਾਣਾ ਬਹਿੰਗ ਮਾ ਕੋ ਅਰਦਾਸ ਦੇ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਮੱਥਾ ਟੇਕ ਕੇ ਦੀਵਾਨ ਲਗਾਇਆ ਔਰ ਸ਼ਬਦ ਪੜਿਆ ਮੰਗਲ ਸਾਜੂ ਭਇਆ ਪ੍ਰਭ ਆਪਣਾ ਗਾਇਆ ਕੀਰਤਨ ਕਰ ਕੜਾ ਪ੍ਰਸਾਦ ਵਰਤਾਓ ਸ੍ਰੀ ਵਾਹਿਗੁਰੂ ਆਖ ਕੇ ਨਿੰਗਰ ਨੂੰ ਸੁਹਾਰਾ ਸ਼ਗਨ ਦਿਓ ਪਿੱਛੇ ਸਭ ਕੁਟੰਬ ਪਰਿਵਾਰ ਸ਼ਕੋ ਛਕਾਓ ਵਿਵਾਦ ਦੇ ਪਹਿਲੇ ਚੁੰਗ ਪਤੇ ਰੋਜ ਤੇਲ ਵਾਲੇ ਰੋਜ ਅਰਦਾਸ ਕਰਕੇ ਕੜਾ ਪ੍ਰਸਾਦ ਕਰਕੇ ਗ੍ਰੰਥ ਸਾਹਿਬ ਜੀ ਕੇ ਚੜੇ ਮੂਰੇ ਸੇਰੇ ਨਿੰਗਰ ਨੂੰ ਬਨੋ ਅਤੇ ਨਿਸ਼ਾਨ ਝੂਲ ਕੇ ਡੰਕੇ ਬਚਾਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਸਵਾਰੀ ਪਹਿਲੇ ਨਿਕਾਲੋ ਪਿੱਛੇ ਸਭ ਲੋਕ ਚੱਲੋ ਕੋੜੀ ਪਰ ਨਿੰਗਰ ਕੋ ਸਵਾਰ ਕਰ ਲੈ ਚੱਲੋ ਰਾਗੀ ਕੀਰਤਨ ਕਰਕੇ ਸਾਥ ਹੋਵੇ ਲਾਗੀ ਵੀ ਸਾਥ ਹੋਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਹਜ਼ੂਰ ਲਾਮਾ ਦਾ ਪਾਠ ਕਰਨਾ ਔਰ ਲੜਕੇ ਨੂੰ ਗੁਰੂ ਗ੍ਰੰਥ ਸਾਹਿਬ ਜੀਆਂ ਲਾਮਾ ਪੜ੍ਹ ਕੇ ਪ੍ਰਕਰਮਾ ਚਾਰ ਕਰਾਉਣੀਆਂ ਫਿਰ ਸਾਹਮਣੇ ਬਿਠਾ ਲ ਕੇ ਗਰੰਥੀ ਸੇ ਸਿੱਖਣੀ ਦੇਣੀ ਭਗਤਾਂ ਕੀ ਸੇਵਾ ਕਰਨੀ ਹੁਕਮ ਮੰਨਣਾ ਜੈਸਾ ਲਿਹਾਵੇ ਸਿੱਧਕ ਨਾਲ ਛਕਣਾ ਸਾਸਤੇ ਤੋਂ ਸੋਰੇ ਦੀ ਸੇਵਾ ਕਰਨੀ ਆਗਿਆ ਵਿੱਚ ਚੱਲਣਾ ਇਹ ਸਿੱਖਿਆ ਦੇਣੀਆਂ ਫਿਰ ਆਨੰਦ ਸਾਹਿਬ ਜੀ ਪੜ ਕੇ ਪ੍ਰਸਾਦ ਵਰਤਾਉਣਾ ਦੋਨਾਂ ਦੇ ਆਪਸ ਵਿੱਚੇ ਸਿਰ ਜੋੜੀ ਕਰਨੀ ਔਰ ਲੜਕੇ ਨੂੰ ਸਿੱਖਿਆ ਦੇਣੀ ਇਸ਼ਨਾਨ ਕਰਨਾ ਨਿਤਨੇਮ ਗੁਰੂ ਕੀ ਬਾਣੀ ਦਾ ਪਾਠ ਕਰਨਾ ਫਿਰ ਧਰਮ ਦੀ ਕਿਰਤੀ ਕਰਨੀ ਅਭਿਆਗਤਾ ਨੂੰ ਪ੍ਰਸਾਦ ਛਕਾਉਣਾ ਫਿਰ ਜੈਸਾ ਬਖਸ਼ੇ ਵਾਹਿਗੁਰੂ ਵੈਸਾ ਹੀ ਛਕਣਾ ਔਰ ਵਾਹਿਗੁਰੂ ਕੇ ਪਦਾਰਥ ਬਖਸ਼ੇ ਗੁਰੂ ਕੇ ਗੁਰਦੁਆਰਿਆਂ ਕੇ ਦਰਸ਼ਨ ਕਰਨੇ ਔਰ ਇਹ ਸਿੱਖਿਆ ਲੜਕੇ ਨੂੰ ਦੇਣੀਆ ਔਰ ਫਿਰ ਡੋਲੀ ਲੈ ਕੇ ਘਰ ਆਉਣਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਬੈਠ ਕੇ ਗਾਣਾ ਖੋਲਣਾ ਗੁਰੂ ਕੇ ਹਜ਼ੂਰ ਪੇਟਾ ਯਥਾ ਸ਼ਕਤੀ ਕਰਨੀ ਮੱਥਾ ਟੇਕਣਾ ਫਿਰ ਆਪਣੇ ਬਿਹਵਾਰ ਵਿੱਚ ਲੱਗਣਾ ਔਰ ਸਿੱਖਾਂ ਨੂੰ ਚਾਹੀਏ ਤੀਰਥ ਯਾਤਰਾ ਕਰਨੀ ਗੁਰੂ ਦਾ ਬਚਨ ਹੈ ਵਿਸਾਖੀ ਕਰਤਾਰਪੁਰ ਕਰਨੀ ਦੀਪਮਾਲਾ ਸ੍ਰੀ ਅੰਮ੍ਰਿਤਸਰ ਜੀ ਕਰਨੀ ਹੋਲਾ ਅਨੰਦਪੁਰ ਸਾਹਿਬ ਜੀ ਕਰਨਾ ਮਾਗੀ ਮੁਕਸਰ ਜੀ ਕਰਨੀ ਔਰ ਨੰਦੇੜ ਸ਼ਹਿਰ ਵਿਖੇ ਸ੍ਰੀ ਹਜ਼ੂਰ ਅਬਜਲ ਨਗਰ ਸਾਹਿਬ ਜੀ ਦੇ ਦਰਸ਼ਨ ਕਰਨੇ ਔਰ ਸਿੱਖਾਂ ਦੇ ਸਰਬ ਮਨੋਰਥ ਸਾਹਿਬ ਦਸਵੇਂ ਪਾਤਸ਼ਾਹ ਜੀ ਪੂਰੇ ਕਰਦੇ ਹਨ ਔਰ 84 ਦੇ ਪੈ ਥੀ ਮਹਾਰਾਜ ਛਡਾਉਂਦੇ ਹਨ ਔਰ ਭਰੋਸੇ ਵਾਲੇ ਸਿੰਘ ਨੂੰ ਆਪਣੇ ਪਾਸ ਬਿਠਾਉਂਦੇ ਹਨ ਮਹਾਰਾਜ ਜੀ ਜਿਹੜੇ ਗੁਰਾਂ થી ਬੇਮੁਖ ਹੈ ਰੋਸੇ ਵਾਲੇ ਸਿੰਘਾਂ ਦੇ ਪ੍ਰੋਸੇ ਨੂੰ ਤੋੜਦੇ ਹਨ ਔਰ ਗੁਰੂ ਦੀ ਨਿੰਦਿਆ ਕਰਦੇ ਹਨ ਉਹ ਕਾਕ ਵਾਂਗੂ ਵਿਸ਼ਟਾ ਫੋਲਦੇ ਹਨ ਔਰ ਸਰੀਰ ਤਿਆਗ ਕੇ ਸੂਰ ਦੀ ਕੁੱਕਰ ਦੀ ਔਰ ਚਮਗਦਰ ਦੀ ਜੂਨ ਪਾਉਂਦੇ ਹਨ ਔਰ ਹੋਰ তীর্থਾਂ ਦੇ ਨਾਮ ਮਹਾਰਾਜ ਜੀ ਸਿੱਖਾਂ ਦੇ ਉਧਾਰ ਲਈ ਸੁਣਾਉਂਦੇ ਹੈ ਜੇਠ ਸੁਦੀ ਮੇਲਾ ਲਾਹੌਰ ਡੇਰੇ ਸਾਹਿਬ ਜੀ ਕਰੇ ਪਰੰਤੂ ਪਹਿਲੇ ਪਹਿਰ ਸਵੇਰੇ ਦੀਵਨਖਾਨੇ ਜੋ ਸ਼੍ਰੀ ਗੁਰੂ ਰਾਮਦਾਸ ਜੀ ਚੂਨਾ ਮੰਡੀ ਮੇ ਹੈ ਜਹਾਂ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਨੇ ਦੋ ਬਰਸ ਬੈਠ ਕੇ ਮगन ਹੋ ਕੇ ਉਪਦੇਸ਼ ਦੇ ਕੇ ਨਿਹਾਲ ਕੀਤਾ ਔਰ ਹਜ਼ਾਰੇ ਦੇ ਕੇ ਸ਼ਬਦ ਜਹਾਂ ਉਚਾਰੇ ਹੈ ਔਰ ਚਹੱਟੇ ਬਾਜ਼ਾਰ ਵਿੱਚ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦਾ ਦਰਸ਼ਨ ਕਰੋ ਜਹਾਂ ਦੁਨੀ ਚੰਦ ਖੱਤਰੀ ਕੇ ਪਿਤਾ ਕਾ ਉਧਾਰ ਕੀਆ ਹੈ ਗੁਰੂ ਜੀ ਕੇ ਅਮੋਲਕ ਬਚਨ ਸੁਣ ਕੇ ਸਿੱਖ ਪ੍ਰਸੰਨ ਹੋਏ ਵਾਹਿਗੁਰੂ ਜੀ ਧੰਨ ਗੁਰੂ ਜੀ ਕਹਿ ਕੇ ਦਰਸ਼ਨ ਕਰਕੇ ਪੇਟਾਂ ਚੜਾ ਆਪਣੇ ਆਪਣੇ ਘਰਾਂ ਨੂੰ ਸੰਗਤ ਚਲਤੀ ਪਈ ਤਬ ਪਸ਼ੋਰ ਦੀ ਸੰਗਤ 라ਵਲ ਪਿੰਡੀ ਦੀ ਸੰਗਤ ਅਰਜ ਕਰੀ ਸ਼ਬਦ ਪੜ੍ਹ ਕੇ ਸੁਣਾਇਆ ਹਉ ਵਾਰੀ ਜਿਉ ਵਾਰੀ ਨਿਰੰਕਾਰੀ ਨਾਮ ਤੇ ਆਵਣਿਆ ਜਦ ਸਾਈਬਾ ਤੁੱਕ ਸੁਣੀ ਤਾਂ ਮਹਾਰਾਜ ਜੀ ਨੇ ਕਿਹਾ निरंकारी पंथ गुरु नानक साहब जी का है जद गोरखनाथ नाल सुमेर पर्वत पर गोशट हुई है गोशक गोरख जी पूछिया आप कौन हैं? तो गुरु जी ने कहा गुरु नानक निरंकारी मेरा नाम है निरंकारी आदि पंथ चलेगा तब उस पंथ का हुक्म सुनकर अर्ज कर कहा हमारा जी हुक्म पंथ चलाइए पंथ चलाओ पर जपाओ वाहेगुरु वाहेगुरु को कहाओ इतना बचन सुनकर संगत चल दी पई सच्चे गुरु समाध लगाई साखी लिखी लिखारी बोलो सर्व खालसा जी वाहेगुरु आगे साखी पंद्रहवीं चली दोहरा महाराज पूर्ण प्रभु कृपा नाथ बलवंत चले अंबाले शहर को साधु सिंह महंत चौपाई वहां जाकर डेरा किनो संगत आईसू आद दिनो एक सिख मोहर 5000 रखी आई गुरु चरण मजार एक सिख ने हाथ जोड़ के अर्ज करी जी मैं बड्डा भारी गरीब हां एक श्री गुरु तेव बहादुर जी का मैं सिख हूं मेरे को दसवंत देने का हुक्म है सच्चे बादशाह अभी मेरे को 5000 मोहर मिले हैं खेत के अंदर बहुत दिन की जमीन में दबी हुई सी सो आप अपने लंगर में दसवंत पाओ पर अमृत छकाओ अमृत कर सिंह सजाया तो एक पंडित अर्ज करी जी असी बहुत मंत्र पढ़ते हाँ गायत्री मंत्र मृत जय मंत्र पढ़ते दे हाँ देवते प्रसन्न नहीं होते वचन किता जब जी मंत्र पढ़िया करो तो सुख पाओगे आग्या मान पंडित सज गया खंडेद अमृत छक के श्री गुरु जी महाराज खुश होए हुक्मनामा दिया और पटने शहर को भेज दिया दूसरे दिन पूर्नमाशी का व्रत रखो सिंगो प्यारियो हुक्म मान कर पूर्नमाशी का व्रत रखा निराहार परमेश्वर की गोद में पुचा दी है जे दुध आहार रखे त चंद्रमा दे लोग पचा दी है ਜੇ ਮਿੱਠੀ ਚੀਜ਼ ਖਾ ਕੇ ਰੱਖੇ ਤਾਂ ਸੂਰਜ ਦੇ ਲੋਪੇ ਪਹੁੰਚਾ ਦੇ ਦੇਗੀ ਜੇ ਅਠੀ ਪਹਿਰੀ ਅਨਸ਼ਕ ਕੇ ਰੱਖੇ ਤਾਂ ਅਨਪੂਰਨਾ ਹੋਵੇਗੀ ਔਰ ਪ੍ਰਸੰਨ ਰਹੇਗਾ ਅੰਨ ਦੀ ਟੋਟ ਨਾ ਆਵੇਗੀ ਜੋ ਰੱਖ ਕੇ ਕ੍ਰੋਧ ਕਰੇਗਾ ਤਾਂ ਦੇਹ ਦੁਖੀ ਰਹੇਗੀ ਉਸ ਰੋਜ ਕ੍ਰੋਧ ਨਾ ਕਰੇ ਸਾਰਾ ਪੁੰਨ ਫਲੇਗਾ ਦੁਆਦਸੀ ਸਿੱਖਾਂ ਕੋ ਪ੍ਰਸ਼ਾਸ਼ਕਾ ਕੇ ਛਕੇ ਫਲੋ ਹਾਰ ਵੀ ਛਕਾ ਕੇ ਛਕੇ यथा योग सेवा करे परम पवित्र वर्त होर इक के समान कोई नहीं इसके तुल इसका फल यह है शुद्ध भावना से रखे दुध पुत्र मिले वैरी मित्र होए सब सिंग मिलकर जब जी साहब का पाठ करे पैंतीस अखरी पाठ करो एक सौ अठारह वेर करो जो सिख पूर्णमाशी का व्रत रखेगा या रखावेगा भजन कर जागरण करे निहाल होगा सर्व मनोरथ गुरु जी पूरन राम कली महला पंजमा, बीज मरंत हरे गाओ, आगे मिले निथावे थाओ गुरु पूरे के चरण लागू जन्म जन्म का सोया जागो दर्शन गुरु का करे गुरुद्वार के दर्शन करे दिन रात भजन करे श्री गुरु नानक जी उसके सर्व करेंगे। लांगरियों को हुक्म हुआ के दूध चोकर, सिंगाड़ियों को आम का कड़ा प्रसाद करवाओ सिंह आज्ञा मान रसद ले को गए पुनर श्री गुरु महाराज जी आराम करते पे प्रातःकाल उठकर स्नान किया पश्चात रागी सिंगा ने आशा की बार का प्रारंभ किया दीवान लगाया श्री गुरु जी दीन दयाल कमर कसा कर तखत पर विराजमान आन हुए यथावाक गुरु पूरा मेरा गुरु पूरा रागी ऐसे शब्द पढ़कर कीर्तन करने लगे सुन सुन कर मैणन दाप दे सिख संत आन गुरु की चरनी लगे भेटा रुपया मोहर पैसा बहुत चढ़िया दिन पर दीना नाथ वर्त पूनमाशी का रखिया और ਸਭ ਸਿੱਖ ਸੰਗਤ ਨਾਮਦਾਨ ਇਸ਼ਨਾਨ ਕਥਾ ਕੀਰਤਨ ਆਦਿ ਦਿਨ ਪਰ ਕੀਤਾ। ਸ੍ਰੀ ਗੁਰੂ ਮਹਾਰਾਜ ਜੀ ਕੇ ਹਜ਼ੂਰ ਵਰਤਪੁਰਨ ਮਾਸ਼ੀ ਕਾ ਸਤਗੁਰ ਦੀਨदयाल ਜੀ ਕਿਰਪਾ ਕਰਕੇ ਕੋਠੇ ਸਾਹਿਬ ਤੰਬੂ ਸਾਹਿਬ ਕੇ ਆਰੇ ਸਾਹਿਬ ਦਾ ਵਰਤੰਤ ਦੱਸੋ ਜੀ। ਤਾਂ ਗੁਰੂ ਜੀ ਬਚਨ ਕੀਤਾ, "ਸ੍ਰੀ ਕ੍ਰਿਸ਼ਨ ਭਗਵਾਨ ਜੀ ਰਾਜੇ ਵਿਰਾਟ ਕੋ ਵਰ ਸੰਤਾ ਭਗਤਾ ਕੋ ਉਪਦੇਸ਼ ਕੀਆ ਸੀ ਆਪਣੇ ਸਰੂਪ ਦਾ" राजे ਤੇ ਸੰਤਾ ਨੇ ਹੱਥ ਜੋੜ ਕੇ ਪ੍ਰਾਰਥਨਾ ਕੀਤੀ हे भगवान ਜਿਵੇਂ ਆਪਨੇ ਮथुरा वृंदावन ਆਦੀ ਅਸਥਾਨੋ ਮੇਂ ਕਲੋਲ ਕੀਏ ਹੈ ਤੈਸੇ ਇਸ ਅਸਥਾਨ ਮੇਂ ਵੀ ਕਰਿਏ ਜੀ ਦੇਖਿਏ ਕੈਸਾ ਅਦਭੁਤ ਜੰਗਲ ਹੈ ਤਾਂ શ્રી ਕ੍ਰਿਸ਼ਨ ਦੇਵ ਜੀ ਨੇ ਆਗਿਆ ਦੇ ਕੇ ਅਸੀਂ ਬਾਲਕਾਂ ਦੀ ਨਿਆਈ ਇਸ ਅਸਥਾਨ ਵਿਖੇ ਸ੍ਰੀ ਗੁਰੂ ਨਾਨਕ ਨਿਰੰਕਾਰੀ ਜੀ ਦਾ ਅਵਤਾਰ ਧਾਰ ਕੇ ਖੇਡਾਂਗੇ ਤੰਬੂ ਸਾਹਿਬ ਵਿਖੇ राजे विराट को कृष्ण भगवान जी ने योग अभ्यास जी साहेब सिखा को मंत्र का जाप जपाया तिस समय उस स्थान विखे रावी नदी का प्रवाह बगता सी हे सिखो नानकपुरी माल साहेब टोबा साहेब परम पवित्र तीर्थ है जो दर्शन करे सो गुरु का परम प्यारा मित्र है दोहरा सतगुरु मौन सो तार के बैठे लाए ध्यान कलम सो लगे बनावे लिखारी सिंह महान आगे साखी सोलमी चली दोहरा करके सबको अति खुश चले गुरु बडभाग मेला मागी मुखसर करने को मन लाग श्री गुरु महाराज ਦੀਨदयाल ਜੀ ਨੇ ਸਮੂਹ ਸਿੱਖਾਂ ਸੰਗਤਾਂ ਭਗਤਾਂ ਸਣੇ ਤਿਆਰੀ ਕਰੀ ਧੀਰੇ ਧੀਰੇ ਚੱਲੇ ਰਸਤੇ 'ਤੇ ਸਿੱਖਾਂ ਕੋ ਦਰਸ਼ਨ ਦੇ ਕਿਰਤਾਰਥ ਕਰਤੇ ਸਿੰਘ ਸਜਾਤੇ ਮੁਕਸਰ ਕੇ ਵਿਖੇ ਆਏ ਤੰਬੂ ਲਗਵਾਏ ਇਸ਼ਨਾਨ ਧਿਆਨ ਕਰ ਦੀਵਾਨ ਲਗਾਏ ਕਰ ਬੈਠੇ ਹਜ਼ਾਰਾਂ ਸਿੱਖ ਸਿੰਘ ਮਾਲਵੇ ਦੇਸ਼ ਦੀਆਂ ਸੰਗਤਾਂ ਦਰਸ਼ਨ ਕਰਨ ਲਈ ਆਣ ਜੁੜੀਆਂ ਦਰਸ਼ਨ ਕਰਕੇ ਆਨੰਦ ਹੋਣ ਲੱਗੇ ਛੇੜੀ ਗੁਰੂ ਜੀ ਦੇ ਹਜ਼ੂਰ ਅਰਦਾਸਾਂ ਪੇਟਾਂ ਚੜਾਉਣ ਔਰ ਚਰਨੋਂ ਪਰ ਸੀਸ ਰੱਖ ਕੇ ਮੱਥਾ ਟੇਕਣ ਇਸ ਪ੍ਰਕਾਰ ਵੱਡਾ ਮੇਲਾ ਹੂਆ 50 ਲਾਂਗਰੀ ਪ੍ਰੀਤ ਸੇ ਪ੍ਰਸ਼ਾਦ ਬਣਾਵੇ ਆਨੰਦ ਸੇ ਪ੍ਰਸ਼ਾਦ ਭੋਜਨ ਕਰ ਸ਼ਕਲੇਵੇਂ ਅੰਗਿੱਠੇ ਸੁਲਗਾ دیے ਪਾਲਾ ਅੰਗਿੱਠਿਓ ਕੋ ਦੇਖ ਕੇ ਦੂਰ ਕੋ ਭਾਗ ਗਿਆ ਪਲਾ ਮੁਲਕ ਸਤਗੁਰ ਜੀ ਦੇਖ પ્રસન્ન ਹੋਏ 5000 ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਲੱਗੇ ਗਜਾਣ ਤਾਂ ਸਭ ਕੋ ਉਸ ਸਮੇ ਮਲਵਈ ਔਰ ਮਜੈਲ ਸਿੱਖਾਂ ਹੱਥ ਜੋੜ ਬੇਨਤੀ ਕੀਤੀ ਏ ਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਪਾਣੀ ਦੀ ਬਹੁਤ ਲੋੜ ਹੈ ਗਊਆਂ ਤੇ ਗਿੱਦੜ ਤੇ ਹਾਇਤੇ ਹਲਕਾਏ ਹੋ ਜਾਂਦੇ ਹਨ ਕਿਰਪਾ ਕਰਕੇ ਸਾਡੀ ਰੱਖਿਆ ਕਰੋ ਛੋਲੇ ਬਾਜਰਾ ਖਾਂਦੇ ਹਾਂ ਮੋਠ ਮਿੱッセ ਅੰਨ ਖਾਂਦੇ ਹਾਂ ਵਰਖਾ ਨਹੀਂ ਹੁੰਦੀ ਤਾਂ ਅਸੀਂ ਜੀ ਮਾਲ ਤੇ ਬੱਚਿਆਂ ਵਾਲ ਨੂੰ ਨਾਲ ਲੈ ਕੇ ਭਰਿਆਂ ਘਰਾਂ ਨੂੰ ਛੋੜ ਕੇ ਦਰਿਆਵਾਂ ਤੇ ਜਾਂਦੇ ਹਾਂ ਇਤਨੀ ਅਰਸ ਸੁਣ ਕੇ ਸ੍ਰੀ ਗੁਰੂ ਦੀਨ ਦਿਆਲ ਸੱਚੇ ਪਾਤਸ਼ਾਹ ਜੀ ਹੁਕਮ ਕੀਤਾ اے ਪਾਈ ਸਿੱਖੋ ਤੁਸੀਂ ਸਭ ਪਦਾਰਥ ਛਕੋਗੇ ਨਦੀਆਂ ਦਰਿਆਵਾਂ ਦਾ ਜਲ ਤੁਹਾਡੇ ਖੇਤਾਂ ਵਿੱਚ ਫਿਰੇਗਾ ਨਦੀਆਂ ਦੇ ਵਸਨੀਕ ਤੁਹਾਡੇ ਦੇਸ਼ ਆ ਕੇ ਆਪਣਾ ਗੁਜ਼ਾਰਾ ਕਰਨਗੇ ਜਿੱਥੇ ਝੰਡ ਤੇ ਅੱਖਾਂ ਲੱਗੇ ਦੇਸਣਗੇ ਉੱਥੇ ਅੰਬ ਤੇ ਅਨਾਰ ਲੱਗਣਗੇ ਔਰ ਬੜੇ ਸੁੰਦਰ ਬਗੀਚੇ ਸ਼ੋਭਾ ਪਾਉਣਗੇ ਜਿੱਥੇ ਮੋਠ ਬਾਜਰਾ ਹੈ ਉੱਥੇ ਕਮਾਦ ਚੋਨਾ ਹੋਵੇਗਾ ਮੋਠ ਨਾ ਖਾਵੋਗੇ 36 ਪ੍ਰਕਾਰ ਦੇ ਪਦਾਰਥ ਚਖੋਗੇ ਗੁਰੂ ਗੁਰੂ ਜਪੋਗੇ ਸੁਲਤਾਨੀ ਹਿੰਦੂ ਕੋਈ ਨਾ ਬਣੇਗਾ ਸਤਗੁਰੂ ਦੇ ਚਰਨਾਂ ਪਰ ਸੀਸ ਰੱਖ ਅਰਦਾਸ ਕਰ ਬੈਠ ਗਏ ਬੜਾ ਮੇਲਾ ਹੁਆ ਪਚਾਸ ਲਾਂਗਰੀਓ ਨੇ ਪ੍ਰਸ਼ਾਦ ਬਣਾਏ ਪ੍ਰੀਤ ਸੇ ਆਨੰਦ ਸੇ ਭੋਜਨ ਕਰੇ ਅੰਗੀਠੇ ਲਗਾ ਦिए ਅੰਗੀਠੀਓ ਕੋ ਦੋਖ ਕਰ ਪਾਲਾ ਹਰਨ ਹੋ ਗਿਆ ਕੁਲਾ ਮਾਲਕ ਦੇਖ ਸ਼੍ਰੀ ਗੁਰੂ ਜੀ অতি ਪ੍ਰਸੰਨ ਹੋਏ 5000 ਸਿੱਖ ਅੰਮ੍ਰਿਤ ਛਕ ਕੇ ਗੁਰੂ ਰੂਪ ਹੋਏ ਕਰਨ ਲੱਗੇ ਮੁਖਾਰ ਬਿੰਦ ਦੁਬਾਰਾ ਹੱਥ ਜੋੜ ਕੇ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਹੈ ਫਿਰ ਸਿੰਘਾ ਅਰਜ਼ ਕਰੀ ਸੱਚੇ ਪਾਤਸ਼ਾਹ ਜੀ ਅਸਾਨੂੰ ਸੇਤਬੰਦ ਰਾਮੇਸ਼ਵਰ ਦਾ ਦਰਸ਼ਨ ਕਰਾਓ ਜਿਸ ਅਸਥਾਨ ਵਿਕੇਸ਼ੀ रामचंद्र ਜੀ ਮਹਾਰਾਜ ਨੇ ਪੁੱਲ ਬਣ ਕੇ ਲੰਕਾ ਨੂੰ ਜਿੱਤਿਆ ਔਰ ਬਚਨ ਕੀਤਾ 헤 ਸਿੰਘੋ ਪਿਆਰੋ ਇਸ਼ਨਾਨ ਕਰੋ ਨਿਤਨੇਮ ਜਪ ਸਾਧ ਗੜ ਪੜੋ ਔਰ ਤਿਆਰੀ ਕਰੋ ਸ੍ਰੀ ਗੁਰੂ ਜੀ ਐਸੀ ਕਲਾ ਦਿਖਾਈ ਜਦ ਸਰਬ ਸੰਗਤ ਨੇ ਭੋਗ ਪਾਇਆ ਮੱਥਾ ਟੇਕਿਆ ਔਰ ਸ਼ੇਕੜ ਕੀ ਤੁਕ ਪੜੀ ਕੇਤੀ ਛੁੱਟੀ ਨਾਲ पड़ के ज मत्था टेकया और जिस समय शीस उच्चा किया ती देखया जो समुन्द्र का किनारा पड़ा नजर आता है ऐसा मालूम हुआ इतने ही बहुत दिन से हाँ कड़ा प्रसाद कराया दर्शन श्री गुरु जी का लागे करण इतने में श्री गुरु जी के दर्शन को समुद्र ब्राह्मण का रूप तार के आन खड़ा हुआ हीरे मोती पेटा लेकर ਮੱਥਾ ਟੇਕ ਕੇ ਬੈਠ ਗਿਆ ਫਿਰ ਪਿੱਛੇ ਮਛਾਂ ਦਾ ਰਾਜਾ ਆਇਆ ਕਛੂਆ ਦਾ ਰਾਜਾ ਆਇਆ ਔਰ ਅਨੇਕ ਜੀਵ ਜੰਤ ਆਏ ਸਰਨੀ ਹੋਏ ਤਾਂ ਗੁਰੂ ਜੀ ਬੜੀ ਖੁਸ਼ੀ ਕੀਤੀ ਥਾਪੀ ਦੇ ਕੇ ਪੁੱਛਿਆ ਤੁਸੀਂ ਕੌਣ ਹੋ ਸਮੁੰਦਰ ਬ੍ਰਾਹਮਣ ਰੂਪ ਵਿੱਚ ਹੋ ਕੇ ਬੋLLA ਮੈਂ ਆਪਕਾ ਦਾਸ ਹਾਂ ਔਰ ਕਛੂ ਨੇ ਕਿਹਾ ਜਬ ਭਗਵਾਨ ਆਪ ਦੀਨ ਦਿਆਲ ਕਛ ਅਵਤਾਰ ਹੋ ਸਮੁੰਦਰ ਮਥਨ ਕਰਾਇਆ ਸੀ ਦੇਵਤਿਆਂ ਔਰ ਦੇਵਤਾ ਦੇ ਹੱਥੀ ਮੈਂ ਉਹਨਾਂ ਦੀ ਅੰਸ ਵਿੱਚੋਂ ਹਾਂ ਮੇਰਾ ਨਾਮ ਸ਼੍ਰੇਤ ਪਾਤ ਹੈ ਮਛਕਿਆ ਮੈਂ ਤਾਂ ਉਸ ਮਛ ਦੀ ਔਲਾਦ ਹਾਂ ਜੀ ਜਿਸ ਮਛ ਪਰ ਚੜ ਸੀ ਸ੍ਰੀ ਗੁਰੂ ਨਾਨਕ ਜੀ ਸਮੁੰਦਰ ਵਿਖੇ ਸੈਰ ਕੀਏ ਇੱਥੇ ਮੇਰਾ ਨਾਂ ਸਮੁੰਦਰ ਰਾਓ ਹੈ ਜੀ ਅਸੀਂ ਸਭ ਕੋਈ ਆਪਕੇ ਦਾਸ ਹਾਂ ਸਾਡੇ ਤਨ ਭਾਗ ਹੈ ਤੁਸੀਂ ਸਾਡੇ ਪਰ ਚਾੜ ਕਰ ਸੈਰ ਸਮੁੰਦਰ ਕਾ ਕਰੋ ਸਤਿਗੁਰ ਆਗਿਆ ਕਰੀ ਹੈ ਸਿੱਖੋ ਤੁਸੀਂ ਡਰਨਾ ਨਹੀਂ ਇਤਨਾ ਕਹਿਕਰ ਗੁਰੂ ਜੀ ਅਸਵਾਰ ਹੋਏ ਤਾਂ ਸੈਰ ਕਰਤੇ ਗੁਰੂ ਜੀ ਪਾਰ ਚਲੇ ਗਏ ਪਾਰ ਜਾਏ ਉਥਰੇ ਵੱਡੇ ਆਨੰਦ ਸੰਜੁਗਤ ਡੇਰਾ ਕੀਆ ਬਹੁਤ ਪਦਾਰਥ ਛਕਾਏ ਔਰ ਸ਼ਕੀ ਵਹਾਂ ਕਾ ਰਾਜਾ ਦਰਸ਼ਨ ਕਰਨੇ ਕੋ ਆਇਆ ਉਸ ਅਰਜ ਕਰੀ ਜੀ ਕਿ ਸਾਡੀ ਕਤੇਵ ਵਿੱਚ ਲਿਖਾ ਹੈ ਜੇ ਜੋ ਇੱਥੇ ਹਿੰਦੂਆਂ ਦਾ ਗੁਰੂ ਆਵੇਗਾ ਸੋ ਆਪ ਆਕਰ ਸਾਨੂੰ دیدار ਦਿੱਤਾ ਹੈ ਜਾਗੇ ਗੁਰੂ ਨਾਨਕ ਜੀ ਵੀ ਇੱਥੇ ਆਕਰ ਬੈਠੇ ਸੀ ਦੋ ਚਾਕਰ ਉਹਨਾਂ ਦੇ ਸੰਗ ਸਨ ਉਹਨਾਂ ਪਾਸ ਅਰਜ ਕਰੀ ਸੀ ਕਿ ਸਾਨੂੰ ਆਪਣੇ ਮੁਲਕ ਨੂੰ ਲੈ ਚੱਲੋ ਤਬ ਮਹਾਰਾਜ ਪ੍ਰਸੰਨ ਹੋ ਕੇ ਕਿਹਾ ਕਿ ਸਾਡੇ ਮਸਨਦ ਪਰ ਦਸਮਾ ਗੁਰੂ ਗੋਬਿੰਦ ਸਿੰਘ ਬੈਠੇਗਾ ਪੁੰਨਬੂ ਇੱਥੇ ਆਵੇਗਾ ਤਬ ਤੁਸੀਂ ਉਹਨਾਂ ਨੂੰ ਕਹਿਣਾ ਸੋ ਸਬਾਤ ਸਾਡੇ ਵੱਡੇ ਰਾਜੇ ਕਹਿੰਦੇ ਕਹਿੰਦੇ ਮਰ ਗਏ ਹੈ ਹੁਣ ਤੁਸੀਂ ਦਇਆ ਕਰਕੇ ਅਸਾਂ ਨੂੰ ਆਪਣੇ ਮੁਲਕ ਲੈ ਚੱਲੋ ਜੀ ਤੁਹਾਡੀ ਟਹਿਲ ਕਰਾਂਗੇ ਅਸੀਂ ਕਿਸੇ ਦਾ ਧਰਮ ਜ਼ਬਰਦਸਤੀ ਨਹੀਂ ਵਿਗਾੜਾਂਗੇ ਤਾਂ ਗੁਰੂ ਜੀ ਦਇਆਲ ਹੋ ਕੇ ਕਿਹਾ ਤਪੋ ਰਾਜ ਰਾਜੋ ਨਰਕ ਸ਼ਬਦ ਕਲੀ ਖਾਤੀ ਰਾਜੇ ਕਸਾਈ ਧਰਮ ਪੰਥ ਕਰੇ ਉਡਰਿਆ ਕਲੇ ਮੈਂ ਬੇਦ ਅਥਰ ਬਣੂ ਹੋਆ ਨਾਉ ਖੁਦਾਈ ਅਲੋ ਪਿਆ ਰਾਜੇ ਰਇਤ ਸਿਕਦਾਰ ਕੋਈ ਨਾ ਰਹਸਿਓ ਹਟ ਪਟਣ ਬਾਜ਼ਾਰ ਹੁਕਮੀ ਤਹਿਸਿਓ ਤਾਂ ਸਤਗੁਰ ਕਿਹਾ 헤 ਪਾਈ ਤੁਸੀਂ ਸਾਡੇ ਨਾਲ ਚਲੋ ਥੋੜੇ ਹੀ ਦਿਨਾ ਵਿਖੇ ਤੁਹਾਡਾ ਗੁਰੂ ਜੀ ਰਾਜ ਕਰਾ ਦੇਣਗੇ ਤੁਸਾਂ ਸਾਡੇ ਸਿੱਖਾਂ ਨਾਲ ਮਿਲ ਕੇ ਰਹਿਣਾ ਪ੍ਰਾਈ ਇਸਤਰੀ ਨਾ ਫੜਿਓ ਗਰੀਬ ਤੇ ਜੋਰ ਨਾ ਦਿਖਾਇਓ ਕੁੜੀ ਹੋਈ ਨਾ ਮਾਰੇ ਤੇ ਸਤੀ ਵੀ ਕੋਈ ਨਾ ਹੋਵੇ ਰਸਤੇ ਸਭਰਾਵ ਵਿਦਵਾਰ ਲੈ ਸਿੰਘਾਂ ਨੂੰ ਤਿਆਰ ਕਰ ਪੁਰਵੰਦਰ ਆਏ ਪਹੁੰਚੇ ਉਹਨਾਂ ਨੂੰ ਵਾਰ ਦੇ ਰਾਜ ਬਖਸ਼ ਸ਼੍ਰੀ ਮੁਖਵਾਕ ਸ਼ਬਦ ਕੀਤਾ ਤੋੜਨਗੇ ਪਹਾੜ ਅਰਾਸਾਨ ਕੁਰਾਸਾਨ ਕੀ ਪੁਨ ਆਪ ਹੜੰਬੇ ਦੇਸ਼ ਕੋ ਗਏ ਦੁਹਰਾ ਸ਼੍ਰੀ ਗੁਰੂ ਪੁਰਵੰਦਰ ਸੇ ਗਏ ਹੜਵੰਦੇ ਦੇਸ਼ ਅੰਮ੍ਰਿਤ ਛਕਾਉਣੇ ਲੱਗੇ ਰਾਖੇ ਸਿਰ ਪਰ ਕੇਸ ਪਾਈ ਜੀ ਵੋਲੋ ਬਾਈ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ